ਇਸੇ ਦੇ ਵਿੱਚ stay of conviction the application ਸੀ ਸ਼੍ਰੀ ਅਮਨ ਅਰੋੜਾ ਜੀ ਦੀ, ਜਿਹਦੇ ਵਿੱਚ ਅਸੀਂ ਰਿਸਪੋਂਡੈਂਟ ਸੀ। ਅਸੀਂ ਸ਼੍ਰੀ ਰਜਿੰਦਰ ਦੀਪਾ ਵੱਲੋਂ ਕਾਉਂਸਲ ਹੈਗੇ ਆ। ਉਹਨਾਂ ਨੇ ਕਾਉਂਸਲ ਨੇ ਆਰਗਿਊ ਕਰਤਾ ਹੈ, ਉਧਰੋਂ ਅਸੀਂ ਆਰਗਿਊ ਕਰਤਾ ਹੈ। ਹੁਣ ਇਹ ਸਮ ਅਪ ਹੋਏ ਨੇ ਆਰਗੂਮੈਂਟਸ ਤੇ ਕੱਲ ਫੈਸਲੇ ਵਾਸਤੇ ਜੱਜ ਸਾਹਿਬ ਨੇ ਮੈਟਰ ਨੂੰ ਪੋਸਟ ਕਰ ਦਿੱਤਾ ਹੈ।
ਸਰ, ਇਹ ਕਿਸ ਤਰ੍ਹਾਂ ਦੀਆਂ ਦਲੀਲਾਂ ਹੋਈਆਂ ਨੇ ਦੋਨੇ ਧਿਰਾਂ ਵੱਲੋਂ ਜੀ?
ਉਹਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਜਾਂ ਆਨਰੇਬਲ ਹਾਈ ਕੋਰਟ ਦੀ ਜੱਜਮੈਂਟਸ ਦਿੱਤੀਆਂ, ਸਟੈਚੂਟ ਤੇ ਆਰਗਿਊ ਕੀਤਾ, ਅਸੀਂ ਵੀ ਕੀਤਾ, ਕਲੈਰੀਫਾਈ ਕੀਤਾ ਸਾਰਾ। ਤੇ ਕੱਲ ਜੱਜਮੈਂਟ ਆਏਗੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਦਲੀਲਾਂ ਹੋ?
ਦਲੀਲਾਂ ਜੀ, ਉਹਦੇ ਵਿੱਚ ਤਾਂ ਇਹ ਹੈਗਾ ਕਿ ਸਟੇ ਆਫ ਕਨਵਿਕਸ਼ਨ ਹੋ ਨਹੀਂ ਸਕਦੀ ਐਟ this stage. ਜਿਹੜੇ ਆਸਪੈਕਟਸ ਹੈਗੇ, ਲੀਗਲ ਆਸਪੈਕਟਸ ਵੀ ਹੈ ਉਹਦਾ, ਉਹਨਾਂ ਦਾ ਕੰਡਕਟ ਵੀ ਹੈ, ਉਹਨਾਂ ਦੇ ਖਿਲਾਫ ਕੁਝ ਕੇਸਿਸ ਵੀ ਸਨ, ਉਹਦਾ ਸਾਰਾ ਬੇਸਿਸ ਦੇਖ ਕੇ ਸਟੇ ਆਫ ਕਨਵਿਕਸ਼ਨ ਨਹੀਂ ਬਣਦੀ। ਅਸੀਂ ਇਹ ਆਰਗਿਊ ਕੀਤਾ ਹੈਗਾ। ਉਹਨਾਂ ਨੇ ਕਿਹਾ ਕਿ ਸਟੇ ਆਫ ਕਨਵਿਕਸ਼ਨ ਕੀਤਾ ਜਾਏ।
ਤੁਹਾਨੂੰ ਕੀ ਲੱਗਦਾ ਜੀ, ਇੰਨਾ ਲੰਬਾ ਚੱਲਿਆ ਜੀ, ਸਾਢੇ
ਉਹ ਤਾਂ ਜੀ ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ। ਅਸੀਂ ਸਾਰਿਆਂ ਨੇ ਆਰਗਿਊ ਕਰਤਾ, ਵੀ ਵਰ ਦੇਅਰ, ਤੇ ਹੁਣ ਅਸੀਂ ਬਾਹਰ ਆਏ ਹੈਗੇ ਆ ਤੇ ਹੁਣ ਕੱਲ ਜਦੋਂ ਫੈਸਲਾ ਆਏਗਾ, ਉਦੋਂ ਹੀ ਪਤਾ ਲੱਗੇਗਾ।
ਇਸ ਤਰ੍ਹਾਂ ਸਰ ਪਹਿਲੀ ਵਾਰ ਹੋਇਆ ਜੀ, 10:30 ਵਜੇ ਤੋਂ ਲੈ ਕੇ ਹੁਣ 7 ਵੱਜ ਚੁੱਕੇ ਨੇ ਜੀ। ਇਹ ਆਪਾਂ ਸੰਗਰੂਰ ਦੀ ਗੱਲ ਕਰੀਏ।
ਹਾਂਜੀ, ਕੋਈ ਗੱਲ ਨਹੀਂ, ਇਹ ਤਾਂ ਜ਼ਿੰਦਗੀ ਹੈ ਜੀ, ਹੁੰਦਾ ਹੈ ਜੀ, ਲਾਈਫ 'ਚ ਹੁੰਦਾ ਹੈ, ਚੱਲਦਾ ਹੈ।
ਕੀ ਲੱਗਦਾ ਜੀ ਤੁਸੀਂ?
ਦੇਖੋ ਜੀ, ਅਸੀਂ ਕੁਝ ਪਹਿਲਾਂ ਇਹ ਨਹੀਂ ਕਹਿ ਸਕਦੇ। ਅਸੀਂ ਇਹ ਕਹਿੰਦੇ ਆ ਡਿਸਮਿਸ ਹੋਣੀ ਚਾਹੀਦੀ ਐਪਲੀਕੇਸ਼ਨ, ਅਸੀਂ ਤਾਂ ਇਹੀ ਕਹਿ ਕੇ ਆਏ ਹੈਗੇ ਆ।
ਜੀ ਜੀ ਜੀ
ਤੇ ਉਹਨਾਂ ਨੇ ਕਿਹਾ ਕਿ ਅਲਾਉ ਹੋਣੀ ਚਾਹੀਦੀ ਹੈ। ਤੇ ਅਲਾਉ ਗਗਨਪ੍ਰਦੀਪ ਸਿੰਘ ਬੱਲ, ਹਾਂਡਾ ਸਾਹਿਬ ਨਾਲ ਨੇ, ਵਸ਼ਿਸ਼ਟ ਸਾਹਿਬ ਨੇ, ਸੌਰੀ, ਸੀਬੀਆ ਸਾਹਿਬ ਨੇ, ਆਪਣੇ ਵਸ਼ਿਸ਼ਟ ਸਾਹਿਬ ਨੇ, ਵੀ ਵਰ ਆਲ there. ਤੇ ਉਹਨਾਂ ਵੱਲੋਂ ਆਰਐਸ ਚੀਮਾ ਸਾਹਿਬ ਸੀਗੇ ਤੇ ਸਰਤੇਜ ਨਰੂਲਾ ਜੀ ਵੀ ਸੀਗੇ ਤੇ ਗਰੇਵਾਲ ਸਾਹਿਬ ਸੀ ਬੜੇ ਆਪਣੇ, ਉਹਨਾਂ ਦੇ ਵੀ ਕਾਉਂਸਲ ਸੀ, ਅਸੀਂ ਵੀ ਸਾਰੇ ਉੱਥੇ ਸੀਗੇ। Thank you ਜੀ।
ਤਰੀਕ ਦਾ ਨੋਟਿਸ ਹੋਇਆ ਸੀ, 15 ਤਰੀਕ ਨੂੰ ਅਸੀਂ ਪੇਸ਼ ਹੋਏ। ਅਸੀਂ ਮਾਨਯੋਗ ਅਦਾਲਤ ਜੀਆਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਰਿਪਲਾਈ ਕਰਨ ਦਾ ਟਾਈਮ ਮਿਲਣਾ ਚਾਹੀਦਾ ਹੈ, ਪਰ ਸਮਹਾਓ ਕੋਸ਼ਿਸ਼ ਸੀ ਕਿ ਇੰਟਰਮ ਬੇਲ, ਇੰਟਰਮ ਆਰਡਰ ਦੀ, ਇੰਟਰਮ ਸਟੇ ਦੀ ਦੂਸਰੀ ਪਾਰਟੀ ਵੱਲੋਂ ਪ੍ਰੈਸ ਕੀਤਾ ਜਾ ਰਿਹਾ ਸੀ ਤੇ ਅਸੀਂ ਹਾਈ ਕੋਰਟ ਚਲੇ ਗਏ ਸੀ ਔਰ ਹਾਈ ਕੋਰਟ ਨੇ ਅੱਜ ਸਾਨੂੰ 5 ਦਿਨਾਂ ਦਾ ਟਾਈਮ ਮਿਲਿਆ ਔਰ ਸਾਨੂੰ ਰਿਪਲਾਈ ਕਰਨ ਦਾ ਵੀ ਟਾਈਮ ਮਿਲਿਆ। ਉਹਨਾਂ ਨੇ ਰੀਜੁਆਇੰਡਰ ਵੀ ਦਿੱਤਾ। ਕੁਝ ਉਹਨਾਂ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਜਿਹੜੀਆਂ ਜੱਜਮੈਂਟ ਸੀਗੀਆਂ, ਉਹਨਾਂ ਨੂੰ ਕੋਟ ਕੀਤਾ, ਉਹਨਾਂ ਦਾ ਰੀਜੁਆਇੰਡਰ ਜਵਾਬ ਅੱਜ ਦਿੱਤਾ। ਇੱਕ ਇੱਕ ਕਰਕੇ ਉਹਨੂੰ ਬਿਲਕੁਲ ਡਿਸਮੈਂਟਲ ਕੀਤਾ ਸਾਡੇ ਐਡਵੋਕੇਟਸ ਨੇ। ਅਸੀਂ ਸੈਟੀਸਫਾਈਡ ਹਾਂ, ਜੋ ਸਾਡਾ ਅੱਜ ਆਰਗੂਮੈਂਟ ਹੋਇਆ, ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ।
ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਕਨਵਿਕਸ਼ਨ ਹੈ, ਬਾਕੀ ਮਾਨਯੋਗ ਅਦਾਲਤ ਨੇ ਫੈਸਲਾ ਕਰਨਾ। ਅੱਜ ਉਹਨਾਂ ਨੇ ਵੀ ਸਵੇਰੇ 10:15 ਤੋਂ ਲੈ ਕੇ ਹੁਣ 7 ਵੱਜ ਗਏ, ਬਹੁਤ ਪੇਸ਼ੈਂਸ ਨਾਲ ਬੜਾ ਸੁਣਿਆ, ਦੋਵਾਂ ਪਾਰਟੀਆਂ ਨੂੰ ਸੁਣਿਆ। ਬਾਕੀ ਫੈਸਲਾ ਉਹ ਕੱਲ੍ਹ ਕਰਨਗੇ। ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋਊਗੀ।
ਠੀਕ ਹੈ ਸਰ।